ਦਾ ਜਿਹੜਾ ਪੇਸ਼ ਕਰਨ ਦਾ ਤਰੀਕਾ, ਉਹ ਕਿਤੇ ਲਿਟਰੇਰੀ ਬੰਦੇ ਆ, ਉਹਨਾਂ ਦਾ ਲਿਟਰੇਰੀ ਤਰੀਕਾ ਹੀ ਹੋਣਾ ਸੀ। ਕਿਤੇ ਨਾ ਕਿਤੇ ਉਹ ਆਪਣੀ ਸਟੋਰੀ ਬਣਾ ਕੇ ਚੀਜ਼ ਪੇਸ਼ ਕਰ ਜਾਂਦੇ ਸੀ। ਪਰ ਅਸੀਂ ਇੱਕ ਖੇਡਾਂ ਦੇ ਫੀਲਡ ਨਾਲ ਜੁੜੇ ਹੋਣ ਕਰਕੇ ਉਹ ਖਾਲੀ ਹੱਥ ਪਰਤਦਾ ਜਾਂ ਖਾਲੀ ਹੱਥ ਵਾਂਗ ਹੀ ਆਉਂਦਾ। ਸਿਰਫ ਇੱਕ ਕਾਂਸੇ ਦਾ ਮੈਡਲ ਪਿਛਲੇ ਕਈ ਸਾਲਾਂ ਤੋਂ ਮਿਲਦਾ ਰਿਹਾ, ਪਿਛਲੇ 2 ਸਾਲ 2 ਓਲੰਪਿਕਾਂ ਨੂੰ ਛੱਡ ਕੇ, ਤਾਂ ਉਹ ਕੋਈ ਉਹਦੇ ਚ ਫਿਜ਼ੀਓਲੋਜੀ ਜਿੱਥੋਂ ਤੱਕ ਜਾਂਦੀ ਹੈ ਬਾਡੀ ਤੱਕ, ਬਾਡੀ ਤੋਂ ਸੈੱਲ, ਸੈੱਲ ਤੋਂ ਮਾਈਟੋਕੌਂਡਰੀਆ ਤੱਕ, ਉਹ ਜੋ ਅਸੀਂ ਪੜ੍ਹਦੇ ਸੀ ਉਹ ਸਾਨੂੰ ਪਲੇਅਰਾਂ ਨੂੰ ਜੋ ਇੰਟਰਨੈਸ਼ਨਲ ਲੈਵਲ ਤੇ ਪ੍ਰਫੁੱਲਤ ਕਰਨ ਵਾਸਤੇ ਚਾਹੀਦਾ ਹੈ, ਜੇ ਉਹ ਚੀਜ਼ਾਂ ਨਹੀਂ ਮਿਲਦੀਆਂ ਤਾਂ ਉਹ ਕਿੱਥੇ ਕਮੀ, ਉਹ ਮੈਂ ਇਸ ਕਿਤਾਬ 'ਚ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਮੁਕਾਬਲੇ ਵਾਲੀ ਖੇਡ ਖੇਡਦਾ ਆ, ਉਹਦਾ ਉਹਦੇ 'ਚ ਮੰਤਵ ਕੀ ਆ, ਇਨਸਾਨੀ ਜੀਵਨ ਦੇ ਵਿੱਚ ਖੇਡਾਂ ਦਾ ਕੀ ਰੋਲ ਆ, ਐਮਚਿਓਰਿਜ਼ਮ ਤੇ ਪ੍ਰੋਫੈਸ਼ਨਲਿਜ਼ਮ। ਇਹ ਪਹਿਲੇ 3 ਚੈਪਟਰ ਸੀ। ਦੂਜੇ ਜਿਹੜੇ ਚੈਪਟਰ ਸੀ ਕਿ ਜਿਹੜਾ ਮੁੱਖ ਏਰੀਆ ਕਿਹੜਾ ਹੈ ਜਿੱਥੇ ਸਪੋਰਟਸ ਕੰਮ ਕਰ ਰਹੀ ਆ, ਉਹਦੇ ਵਿੱਚ ਖੇਡ ਬਣ
कीचड़ में पत्थर मारोगे तो छींटे खुद ही पूछ लेंगे। घर की बात घर में रहनी चाहिए। कॉलेज से क्या? अरे वर्मा साहब, that's fantastic. Verma साहब। करना शुरू कर। कौन छोकरा? वो छोकरा लौट आया है। अरे कौन सा छोकरा? अरे हाँ।
1964 ਤੋਂ ਅੱਗੇ ਵਾਲੀ ਜਿਹੜੀ ਓਲੰਪਿਕ ਹੈ, 68 ਦੇ ਵਿੱਚ ਇਹ ਪ੍ਰੂਵ ਹੋ ਗਿਆ ਕਿ ਜਿਹੜੀ ਸਪੋਰਟਸ ਸਾਇੰਸਸ ਹੈਗੀਆਂ ਆ, ਇਹਦੇ ਜਿਹੜੇ ਵੱਖ-ਵੱਖ ਸਬਜੈਕਟ ਆ, ਭਾਵੇਂ ਸਪੋਰਟਸ ਸਾਈਕੋਲੋਜੀ ਆ, ਭਾਵੇਂ ਐਕਸਰਸਾਈਜ਼ ਫਿਜ਼ੀਓਲੋਜੀ ਆ, ਭਾਵੇਂ ਐਕਸਰਸਾਈਜ਼ ਦੀ ਪ੍ਰੋਵੀਜ਼ਨ ਸੀ, ਤੇ ਆਪਣੇ ਇੰਡੀਆ 'ਚ ਕੋਈ ਐਕਸਪਰਟ ਨਹੀਂ ਸੀਗਾ ਜਿਹੜਾ ਉਸ ਮਸ਼ੀਨ ਨੂੰ ਜਿਹੜਾ ਹੈਂਡਲ ਕਰ ਸਕਦਾ। ਉਹ ਬੰਦਾ ਬਾਹਰੋਂ ਆ ਕੇ ਜਾਂਦਾ ਸੀ, ਦੱਸ ਕੇ ਜਾਂਦਾ ਸੀ, ਜਿੰਨੀ ਕੁ ਗੱਲ ਦੱਸਦਾ ਸੀ ਉਸ ਹਿਸਾਬ ਨਾਲ ਪੜ੍ਹ ਲੈਣਗੇ। ਮੈਂ ਉਹਦੀ ਇੱਕ ਉਦਾਹਰਣ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਮੀਡੀਆ ਦਾ ਬਹੁਤ ਇੱਕ ਸਾਨੂੰ ਪਤਾ ਹਰ ਖੇਤਰ ਦੇ ਵਿੱਚ ਬਹੁਤ ਰੋਲ ਹੈ, ਪਰ ਮੀਡੀਆ ਨੂੰ ਜਿਹੜੀ ਸਹੀ ਗੱਲ ਆ ਉਹ ਐਨ ਸਹੀ ਫੜ ਕੇ ਜਿਹੜੀਆਂ ਸਹੀ
ਸਰਕਾਰ।
ਬਾਕੀ ਬਾਰਿਸ਼ ਤੇ ਜਾਮ ਕਰਕੇ ਸਾਡਾ ਪ੍ਰਧਾਨਗੀ ਮੰਡਲ 10-15 ਮਿੰਟ ਲੇਟ ਆਇਆ, ਇਸ ਕਰਕੇ ਅਸੀਂ ਵੀ ਲੇਟ ਹੋ ਗਏ ਸ਼ੁਰੂ ਕਰਦੇ ਹਾਂ।
ਸਿੱਧੀਆਂ ਗੱਲ ਹੈ, ਸਿੱਧੀ ਗੱਲ।
ਪਲੀਜ਼।
ਇੱਕ ਮਿੰਟ ਸਰ।
ਜਿਹੜੀ ਮਕੈਨਿਕਸ ਆਦਮੀ।
ਹਰ ਚੀਜ਼ ਦੀ ਹੁੰਦੀ ਹੈ, ਪਰ ਜਿਹੜੀ ਖੇਡ ਚਿੰਤਨ ਦੀ ਤੁਸੀਂ ਗੱਲ ਕੀਤੀ ਆ, ਜਿਹੜੀ ਖੇਡ ਦੀ ਥਿਊਰੀ ਆ, ਅੱਜ ਦਾ ਮੁਕਾਬਲੇ ਦਾ ਜ਼ਮਾਨਾ ਕਿੱਥੇ ਆ, ਉਹਨਾਂ 'ਚ ਖੇਡਾਂ ਦੇ ਵਿੱਚ ਜਿਹੜਾ ਮੁਕਾਬਲਾ ਹੋ ਰਿਹਾ ਉਹ ਕਿੱਥੇ ਆ, ਅਸੀਂ ਉਹਦੇ ਵਿੱਚ ਕਿੱਥੇ ਖੜ੍ਹੇ ਹਾਂ। ਜੇ ਸਾਡੀ ਪਰਫੋਰਮੈਂਸ ਸਾਨੂੰ ਲੱਗਦਾ ਨਹੀਂ ਠੀਕ, ਤਾਂ ਸਾਨੂੰ ਜਿਹੜਾ ਸਾਡਾ ਸਿਸਟਮ ਚੱਲ ਰਿਹਾ ਹੈ, ਜੋ ਸਾਡੇ ਸਕੀਮ ਚੱਲ ਰਹੀਆਂ ਆ, ਜਿਹੜੀਆਂ ਸਾਡੇ ਬੋਡੀਜ਼ ਚਲਾ ਰਹੀਆਂ ਆ, ਸਾਨੂੰ ਉਹਦਾ ਐਨਾਲਿਸਿਸ ਕਰਨਾ ਬਣਦਾ, ਉਹ 'ਤੇ ਰੀਥਿੰਕ ਕਰਨਾ ਬਣਦਾ, ਉਹਦੀ ਪੜਚੋਲ ਕਰਨੀ ਬਣਦੀ। ਇਹਦੇ ਨਾਲ ਨਾਲ ਵਿਦੇਸ਼ਾਂ ਵਿੱਚ ਕਿਸ ਤਰ੍ਹਾਂ ਚੱਲ ਰਿਹਾ ਹੈ ਉਹਦੀ ਪੜਚੋਲ ਕਰਨੀ ਬਣਦੀ ਆ, ਅਤੇ ਸਾਡੇ ਦੇਸ਼ ਦੇ ਵਿੱਚ ਉਹ ਕਿਹੜੀਆਂ ਕਮੀਆਂ ਲੱਗਦੀਆਂ ਜੋ ਅਸੀਂ ਕਰ ਰਹੇ ਹਾਂ, ਜੋ ਸਾਡੇ ਨਾਲੋਂ ਵੱਧ ਉਹ ਕਰ ਰਹੇ ਜਿਹੜੀਆਂ ਅਸੀਂ ਨਹੀਂ ਕਰ ਰਹੇ। ਕੀ ਉਹਨਾਂ ਚੀਜ਼ਾਂ ਦਾ ਰੋਲ ਹੈ? ਜੇ ਸਾਡੇ ਉਹ ਚੀਜ਼ਾਂ ਕੀਤੀਆਂ ਜਾ ਰਹੀਆਂ, ਕੀ ਪੂਰੀ ਮਿਕਦਾਰ ਦੇ ਵਿੱਚ ਕੀਤੀਆਂ ਜਾ ਰਹੀਆਂ? ਸੋ ਇਹਨਾਂ ਚੀਜ਼ਾਂ ਸਾਰੀਆਂ ਦਾ ਜਿਹੜਾ ਐਨਾਲਿਸਿਸ ਕਰਨ ਵਾਸਤੇ ਇਹ ਕਿਤਾਬ ਮੈਂ ਲਿਖੀ ਆ ਕਿ ਸਾਡੇ ਦੇਸ਼ ਦੇ ਵਿੱਚ ਪਰਫੋਰਮੈਂਸ ਸਾਡੇ ਪਲੇਅਰਾਂ ਦੀ ਮਾੜੀ ਕਿਉਂ।
ਕੀ ਕੀ ਖਾਸ ਚੀਜ਼ਾਂ ਜਿਹੜੀ ਤੁਸੀਂ ਕਿਤਾਬ 'ਚ ਐਡ ਕੀਤੀ?
ਹਾਂ, ਕਿਤਾਬ ਦੇ ਵਿੱਚ ਮੈਂ ਉੱਥੇ ਵੀ ਗੱਲ ਕੀਤੀ ਆ ਕਿ ਉਹਦੇ ਵੈਸੇ ਤਾਂ 21 ਚੈਪਟਰ ਆ ਕਿਤਾਬ ਦੇ, ਅਲੱਗ-ਅਲੱਗ ਜਿਹੜੇ ਚੈਪਟਰਾਂ ਦੇ ਨਾਂ ਆ, ਪਰ ਮੇਨ ਉਹਦੇ 4 ਭਾਗ ਆ। ਪਹਿਲੇ 3 ਚੈਪਟਰਾਂ ਦੇ ਵਿੱਚ ਮੈਂ ਇਹ ਦੱਸਿਆ ਵੀ ਖੇਡ ਹੈ ਕੀ, ਇਹਨੇ ਅੱਜ ਦੇ ਜ਼ਮਾਨੇ ਤੱਕ, ਅੱਜ ਤੱਕ ਜਿਹੜੀ ਮੁਕਾਬਲਾ ਮੁਖੀ ਖੇਡ ਇਹਨੇ ਕਿਸ ਤਰ੍ਹਾਂ ਤਰੱਕੀ ਕੀਤੀ ਹੈ। ਜਿਹੜੇ ਉਸ ਤੋਂ ਅਗਲੇ 7 ਚੈਪਟਰ ਆ, ਉਹਨਾਂ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਕਿਹੜੇ ਅਦਾਰੇ ਆ ਜਿਹੜੇ ਸਪੋਰਟ ਖੇਡ ਨੂੰ ਚਲਾ ਰਹੇ ਆ। ਅਗਲੇ ਤੀਜੇ ਚੈਪਟਰ ਦੇ ਵਿੱਚ ਉਹ ਅਦਾਰੇ ਕੰਮ ਕਿੱਥੇ ਕਰ ਰਹੇ ਆ, ਉਹ ਸਕੂਲਾਂ ਦੇ ਵਿੱਚ ਸਪੋਰਟਸ ਚੱਲ ਰਹੀ ਆ, ਡਿਸਟ੍ਰਿਕਾਂ 'ਚ ਸਪੋਰਟਸ ਚੱਲ ਰਹੀ ਆ, ਸੈਂਟਰਾਂ 'ਤੇ ਸਪੋਰਟਸ ਚੱਲ ਰਹੀ ਹੈ, ਉਹ ਕਿਸ ਤਰੀਕੇ ਨਾਲ ਚੱਲ ਰਹੀ ਹੈ, ਉੱਥੇ ਸਾਡੀਆਂ ਕਿੱਥੇ ਕਮੀਆਂ ਪੇਸ਼ੀਆਂ।
ਸਰ, ਇਹ ਕਦੋਂ ਤੁਹਾਨੂੰ ਸੋਚ ਮਹਿਸੂਸ ਹੋਈ ਖੇਡ ਚਿੰਤਨ ਦੀ, ਲਿਖਿਆ ਜਾਵੇ, ਕਦੋਂ ਸਟਾਰਟ ਕੀਤੀ?
ਮੈਂ ਪਹਿਲਾਂ ਦੱਸਿਆ ਕਿ ਮੈਂ ਜਦੋਂ ਅਸੀਂ ਪੜ੍ਹਦੇ ਸੀ, ਐਮਫਿਲ ਕਰਦੇ, ਉਦੋਂ ਸਾਡੇ ਟੀਚਰ ਨੇ ਕਿਹਾ ਸੀ ਵੀ ਇੱਦਾਂ ਦਾ ਕੰਮ ਤੁਸੀਂ ਪੰਜਾਬੀ 'ਚ ਕਰੋ, ਇਹਦੀ ਜ਼ਰੂਰਤ ਹੈ। ਉਸ ਵੇਲੇ ਸੋਚਦੇ ਸੀ, ਥੋੜ੍ਹਾ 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 ਕੰਮ ਕੀਤਾ ਵੀ, ਪਰ ਪਿਛਲੇ 3 ਸਾਲਾਂ ਤੋਂ ਜਦੋਂ ਮੈਂ ਆਪਣੀ PhD complete ਕੀਤੀ, ਉਸ ਤੋਂ ਬਾਅਦ ਮੈਂ ਇਹਨੂੰ ਨਿੱਠ ਕੇ ਕੰਮ ਨੂੰ ਕੀਤਾ ਕਿ ਪੂਰਾ ਮੈਂ ਇਹਨੂੰ ਕੰਪਲੀਟ ਕਰਨਾ ਹੈ। ਅਤੇ ਆਹ ਚੀਜ਼ ਜਿਹੜੀ ਆ ਮੇਨ, ਸਾਡੀ ਪਰਫੋਰਮੈਂਸ ਮਾੜੀ ਕਿਉਂ, ਉਹਦੇ ਕੀ ਕਾਰਨ ਆ, ਇਸ ਚੀਜ਼ ਨੂੰ ਧਿਆਨ 'ਚ ਮੁੱਖ ਰੱਖ।
ਤੁਹਾਨੂੰ ਕੀ ਲੱਗਦਾ, ਜਿਹੜੀ ਖੇਡ ਚਿੰਤਨ ਹੈ, ਇਹ ਜ਼ਿਆਦਾ ਇਹਨੂੰ ਪਲੇਅਰਸ ਨੂੰ ਪੜ੍ਹਨ ਦੀ ਲੋੜ ਹੈ, ਆਮ ਬੰਦੇ ਨੂੰ ਲੋੜ ਹੈ, ਕਿ ਜਾਂ ਅਥਾਰਟੀਜ਼ ਜਿਹੜੀਆਂ ਉੱਪਰ ਬੈਠੇ ਹੋਈਆਂ ਜਿਹੜੀਆਂ ਸਭ
ਦੇਖੋ, ਸਾਰਿਆਂ ਨੂੰ ਪੜ੍ਹਨ ਦੀ ਲੋੜ ਹੈ। ਮੈਂ ਉੱਥੇ ਵੀ ਦੱਸਿਆ ਸੀ ਇਹੋ ਚੀਜ਼ ਵੀ ਕਿ ਪਲੇਅਰ, ਜਿਹੜੀ ਸਾਡੀ ਅਥਾਰਟੀ ਆ ਕੰਮ ਕਰਦੇ, ਜਿਹੜੇ ਸਕੀਮ ਬਣਾਉਣ ਵਾਲੇ ਵਿਅਕਤੀ ਆ, ਪਲੱਸ ਜਿਹੜੇ ਸਾਡੇ ਟੀਚਰ ਆ, ਕੋਚ ਆ, ਉਹਨਾਂ ਸਾਰਿਆਂ ਦੇ ਵਾਸਤੇ ਇਹਦੇ ਵਿੱਚ ਜਿਹੜਾ ਮਟੀਰੀਅਲ ਹੈਗਾ, ਕਿਉਂਕਿ ਅਲਟੀਮੇਟਲੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਪਾਲਿਸੀ ਬਣਾਉਣ ਦੇ ਵਿੱਚ, ਪਾਲਿਸੀ ਘੜਨ ਦੇ ਵਿੱਚ, ਪਾਲਿਸੀ ਇੰਪਲੀਮੈਂਟ ਕਰਨ ਦੇ ਵਿੱਚ ਉਹਨਾਂ ਦਾ ਪਾਰਟ ਹੁੰਦਾ ਆ।
ਜਿਨ੍ਹਾਂ ਤੇ ਪਾਲਿਸੀ ਇੰਪਲੀਮੈਂਟ ਹੋਣੀ ਆ, ਉਹ ਪਲੇਅਰ ਆ, ਪਲੇਅਰਾਂ ਨੂੰ ਵੀ ਉਹਦੀ ਨੌਲੇਜ ਹੋਣੀ ਚਾਹੀਦੀ, ਸਾਡੇ ਲਈ ਕਿਹੜੀਆਂ ਯੋਜਨਾਵਾਂ ਆ, ਕਿਹੜੀ ਕਿਹੜੀਆਂ ਯੋਜਨਾਵਾਂ ਦੇ ਵਿੱਚ ਅਸੀਂ ਕੀ ਕੀ ਫੈਸਿਲਿਟੀ ਲੈਣੀ ਆ, ਕਿਸ ਤਰੀਕੇ ਦੇ ਨਾਲ ਅਸੀਂ ਲੈ ਸਕਦੇ।
ਤੁਹਾਨੂੰ ਉਮੀਦ ਹੈ ਕਿ ਜਿਸ ਮੰਤਵ ਨਾਲ ਤੁਸੀਂ ਕਿਤਾਬ ਲਿਖੀ ਹੈ, ਉਹ ਮੰਤਵ ਪੂਰਾ ਕਰ ਪਾਏ?
ਬਿਲਕੁਲ, ਮੈਨੂੰ ਇਹ ਆਸ ਆ ਕਿ ਇਹ ਚੰਗੇ ਚੰਗੇ ਲੋਕਾਂ ਦੇ ਵਿੱਚ ਜਾਊਗੀ, ਕੋਚ, ਟੀਚਰ, ਖਿਡਾਰੀ ਇਹਨੂੰ ਪੜ੍ਹਨਗੇ, ਇਹ ਤੋਂ ਜੋ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋਏ ਲੈਣਗੇ। ਮੈਂ ਜੋ ਮੇਰਾ ਇਹ 'ਚ ਰੋਲ ਬਣਦਾ ਹੋਊਗਾ, ਮੈਂ ਇਹਨੂੰ ਉਹ ਪੂਰਾ ਕਰੂੰਗਾ। ਬਾਕੀ ਮੈਨੂੰ ਇਸ ਤੋਂ ਵੀ ਵੱਧ ਜਿਹੜੀ ਉਹ ਪ੍ਰੈਸ 'ਤੇ ਆਸ ਆ ਕਿ ਜੇ ਇਹਨੂੰ ਪੜ੍ਹਨ, ਇਸ ਤੋਂ ਬਾਅਦ ਕਿਤਾਬ ਇਹ ਲੋਕਾਂ ਦੇ ਸਾਹਮਣੇ ਆ ਜਾਣੀ ਆ, ਜੋ ਇਹਦੇ 'ਤੇ ਬਣਦਾ ਹੋ, ਜਿਹੜੀਆਂ ਇਹਦੀਆਂ ਕਮੀਆਂ ਪੇਸ਼ੀਆਂ ਉਹ ਵੀ ਸਾਹਮਣੇ ਆਉਣ, ਜਿਹੜੇ ਇਹਦੇ ਚੰਗੇ ਪੱਖ ਆ ਉਹ ਵੀ ਸਾਹਮਣੇ ਆਉਣ। ਜੇ ਕਿੱਥੇ ਜਿੱਥੇ ਜਿੱਥੇ ਇਹਦੀਆਂ ਸਕੀਮਸ ਹੈਗੀਆਂ, ਉਹ ਸਕੀਮਸ ਇੰਪਲੀਮੈਂਟ ਹੋ ਰਹੀਆਂ ਜਾਂ ਨਹੀਂ ਹੋ ਰਹੀਆਂ, ਉਹਨਾਂ ਨੂੰ ਉਹ ਵੀ ਐਨਾਲਾਈਜ਼ ਕਰਨ, ਉਹਨਾਂ ਨੂੰ ਇਵੈਲੂਏਟ ਕਰਨ ਕਿ ਜੋ ਕੋਈ ਸਾਡੇ ਸਕੀਮ ਚੱਲ ਰਹੀਆਂ, ਜਿੱਥੇ ਨਾਂ 'ਤੇ ਸਕੀਮ ਚੱਲ ਰਹੀ, ਕੁਛ ਕਿਤਾਬ 'ਚ ਉਹਦੀ ਡਿਟੇਲ ਹੈ, ਉਹਦੇ ਕੰਪੈਰੀਟਿਵਲੀ ਸਕੀਮ ਚੱਲ ਰਹੀ ਜਾਂ ਨਹੀਂ ਚੱਲ ਰਹੀ, ਜਾਂ ਸਿਰਫ ਕਾਗਜ਼ਾਂ ਵਿੱਚ ਹੀ ਚੱਲ ਰਹੀ ਹੈ।
ਹੁਣ ਤੁਹਾਨੂੰ ਲੱਗਦਾ ਸੈਟੀਸਫਾਈ ਕਿ ਜਿਹੜੇ ਜਿਹੜੇ ਪੁਆਇੰਟ ਸੀ ਮੇਨ ਤੁਸੀਂ ਚੱਕ ਸਕਦੇ, ਹਾਲੇ ਤਾਂ ਨਹੀਂ ਕੋਈ ਲੱਗਦਾ ਮਿਸਿੰਗ ਹੈ ਜਾਂ ਨੈਕਸਟ ਟਾਈਮ?
ਮੈਂ ਤਕਰੀਬਨ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਪਰ ਫਿਰ ਵੀ ਕਦੇ ਵੀ ਬੰਦੇ ਦੀ 100% ਸੈਟਿਸਫੈਕਸ਼ਨ ਨਹੀਂ ਹੁੰਦੀ। ਇੱਦਾਂ ਹੀ ਲੱਗ ਸਕਦਾ ਹੁੰਦਾ ਮੈਂ ਹੋਰ ਕਰ ਸਕਦਾ। ਸੋ ਇਹ ਜਿਸ ਤਰ੍ਹਾਂ ਦੀ ਮੈਂ ਕਿਤਾਬ ਲਿਖੀ, ਮੇਰੀ ਕੋਸ਼ਿਸ਼ ਇਹ ਆ ਕਿ ਮੈਂ 5 ਸਾਲ ਬਾਅਦ ਜਾਂ 7 ਸਾਲ ਬਾਅਦ ਇਹਦਾ ਐਡੀਸ਼ਨ ਸੈਕਿੰਡ ਲਿਆਉਂਗਾ। ਜਿਹੜੀਆਂ ਮੇਰੇ 'ਚ ਅੱਜ ਕਮੀਆਂ ਰਹਿ ਗਈਆਂ ਉਹਨਾਂ ਨੂੰ ਦੂਰ ਕਰੂੰਗਾ, ਜਿਹੜੀਆਂ ਲੋਕ ਮੇਰੇ ਧਿਆਨ 'ਚ ਲਿਆਉਣਗੇ ਉਹਨਾਂ ਨੂੰ ਮੈਂ ਦੂਰ ਕਰੂੰਗਾ।